ਮੈਂ ਹਰੀਸ਼ ਮਾਧੋਪੁਰ ਤੋਂ ਜੀ। ਅੱਜ ਅਸੀਂ ਸਾਰੇ ਇੱਥੇ ਟੈਕਸੀ ਯੂਨੀਅਨ ਵਾਲੇ ਇਕੱਠੇ ਹੋਏ ਹਾਂ। ਇਹ ਜਿਹੜਾ ਨਹਿਰ ਦੀ ਹੜ੍ਹਾਂ ਆਉਣ ਨਾਲ, ਪਾਣੀ ਦੇ ਬਹਾਵ ਤੇਜ਼ ਆਉਣ ਨਾਲ ਸਾਰੇ ਟੈ- ਟੈਕਸੀ ਯੂਨੀਅਨ ਦੇ ਜਿਹੜੇ ਅ, ਮੈਂਬਰ ਹੈਗੇ, ਇਹਨਾਂ ਨੂੰ ਸਾਰਿਆਂ ਨੂੰ ਬਹੁਤ ਪਰੇਸ਼ਾਨੀ ਹੈ ਜੀ। ਨਾ ਲੋਕੀ ਘਰੋਂ ਆ ਰਹੇ ਹੈ ਜੀ, ਨਾ ਜਾ ਰਹੇ ਹੈ ਔਰ ਅ, ਨਾ ਕੋਈ ਰਸਤੇ ਤੇ ਸਵਾਰੀ ਹੈਗੀ ਹੈ ਆਉਣ ਜਾਣ ਨੂੰ। ਇਹ ਸਾਰੇ ਹੀ ਅ, ਵਿਹਲੇ ਬੈਠ ਕੇ ਆਰਾਮ ਨਾਲ ਖੜੇ ਨੇ ਜੀ। ਮੈਂ ਇਹ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ। ਇਹਨਾਂ ਦੀ ਮੰਗ ਹੈਗੀ ਹੈ ਜੀ, ਜਿਹੜੇ ਇਹਨਾਂ ਦੇ ਟੈਕਸ ਨੇ, ਇਹਨਾਂ ਦੀ ਕਿਸ਼ਤਾਂ ਜਿਹੜੀਆਂ ਉਹ ਤਿੰਨ ਤਿੰਨ ਮਹੀਨੇ ਲਈ ਜਿਹੜੀਆਂ ਉਹ ਟਾਈਮ ਅੱਗੇ ਪਾਇਆ ਜਾਏ, ਤਿੰਨ ਮਹੀਨੇ ਦਾ ਇਹਨਾਂ ਨੂੰ ਟਾਈਮ ਦਿੱਤਾ ਜਾਏ। ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਅਸੀਂ ਵੀ ਇਹਨਾਂ ਦੀ ਥੋੜ੍ਹੀ ਜਿਹੀ ਆਵਾਜ਼ ਸੁਣਨ ਔਰ ਇਹਨਾਂ ਦਾ ਜਿਹੜਾ ਮਸਲਾ ਹੱਲ ਕਰਨ, ਇਹਨਾਂ ਨੂੰ ਥੋੜ੍ਹੀ ਰਾਹਤ ਦਿੱਤੀ ਜਾਵੇ।
ਜੀ।
ਮੇਰਾ ਨਾਮ ਜੀ ਅੰਕੁਸ਼ ਜੀ।
ਹਾਂਜੀ, ਕੀ ਸਮੱਸਿਆ ਜੀ, ਦੱਸੋ ਤੁਸੀਂ।
ਸਮੱਸਿਆ ਦੇਖੋ ਜੀ, ਜਿੱਦਾਂ ਪੂਰੇ ਪੰਜਾਬ ਦੇ ਵਿੱਚ ਹੜ੍ਹ ਵਗੈਰਾ ਆਏ ਆ, ਲੋਕੀ ਫਸੇ ਆ। ਜਿੱਦਾਂ ਆਪਾਂ ਮੰਨ ਕੇ ਚੱਲੀਏ ਕਿ ਇਹਦੇ ਮਣੀਮਹੇਸ਼ 'ਚ ਫਸੇ ਆ, ਸਾਡੇ ਡਰਾਈਵਰ ਭਰਾ ਗੱਡੀਆਂ ਲੈ ਕੇ ਗਏ ਆ ਉੱਥੇ, ਫ੍ਰੀ ਆਫ ਕੋਸਟ ਹੈਗਾ, ਕੋਈ ਇਹਦੇ ਕੋਲ ਪੈਸਾ ਨਹੀਂ ਲਿਆ, ਕੋਈ ਕੁਛ ਨਹੀਂ। ਇੱਦਾਂ ਅਸੀਂ ਵੀ ਥੋੜ੍ਹੀ ਬਹੁਤ ਮਦਦ ਕਰ ਰਹੇ ਆ। ਸਾਡਾ ਇਹੀ ਹੈ ਕਿ ਸਾਡੀ ਮਦਦ ਕੀਤੀ ਜਾਏ ਕਿ ਜਿੱਦਾਂ ਅਸੀਂ ਟੈਕਸੀਆਂ ਦੇ ਆਪਣੇ ਦੇਣੇ ਆ, ਕਿਸ਼ਤਾਂ ਦੇਣੀਆਂ, ਠੀਕ ਨਾ, ਤਿੰਨ ਤਿੰਨ ਮਹੀਨੇ ਦੀ ਮਾਫ ਕੀਤੀ ਜਾਏ। ਅਸੀਂ ਤਾਂ ਇਹੀ ਕਹਿ ਸਕਦੇ ਹਾਂ। ਬਾਕੀ ਦੋ ਕੁ ਮਹੀਨੇ, ਤਿੰਨ ਤਿੰਨ ਮਹੀਨੇ ਦੀਆਂ ਹੋਣੀਆਂ ਚਾਹੀਦੀਆਂ।
ਕੁਮਾਰ ਬੋਲ ਰਿਹਾ ਮਾਧੋਪੁਰ ਤੋਂ। ਅ, ਮੇਰੀ ਸਰਕਾਰ ਅੱਗੇ ਇਹੀ ਬੇਨਤੀ ਹੈ ਜੀ ਕਿ ਅਸੀਂ ਹੜ੍ਹ ਦੇ ਵਿੱਚ ਹਰ ਇੱਕ ਬੰਦੇ ਦੇ ਨਾਲ ਖਲੋਤੇ ਆ। ਜਿੱਦਾਂ ਅ, ਵੈਸ਼ਨੋ ਦੇਵੀ ਹੋਇਆ ਚ- ਆਇਆ ਹੜ੍ਹ ਆਇਆ, ਚੰਬੇ ਭਰਮੌਰ ਦੇ ਵਿੱਚ ਹੜ੍ਹ ਆਇਆ, ਅਸੀਂ ਆਪਣੀਆਂ ਸਾਰੀ ਜਿੰਨੀ ਸੇਵਾ ਹੁੰਦੀ ਹੈ ਅਸੀਂ ਨਿਭਾ ਰਹੇ ਹਾਂ। ਤੇ ਫਿਰ ਸਾਡੀ ਮੰਗ ਇਹੀ ਹੈ ਗੌਰਮੈਂਟ ਅੱਗੇ ਕਿ ਸਾਡੀਆਂ ਕਿਸ਼ਤਾਂ, ਸਾਨੂੰ ਟੈਕਸ ਵੱਲੋਂ ਰਾਹਤ ਦਿੱਤੀ ਜਾਏ। ਧੰਨਵਾਦ।